ਲਾ ਲੂ ਕੇ ਨਾ, ਤੇ ਉਹ ਰਹਿ ਗਈਆਂ ਹੁਣ ਉੱਪਰ ਵਾਲੀਆਂ ਵੀ ਆ, ਥੋੜ੍ਹਾ ਜਿਹਾ ਕੰਮ ਰਹਿ ਗਿਆ ਆਪਣਾ। ਤੇ ਦੁਪਹਿਰੇ ਕੇ ਲੱਗੇ ਹੋਏ ਯਾਰ ਬਾਈ, 3 ਵਜੇ ਕੇ ਲੱਗੇ ਹੋਏ। ਦੇਖ ਲੈ, ਇਹੀ ਲੜੀਆਂ ਲੱਗੀਆਂ 3 ਵਜੇ ਤੇ ਬੰਦਾ ਕੋਈ ਨਹੀਂ, ਇਕੱਲਾ ਬੰਦਾ ਮੈਂ ਜਾਂ ਗੁਰਸ਼ਾਨ ਲੱਗਿਆ ਮੇਰੇ ਨਾਲ, ਹੁਣ ਤੂੰ ਆਇਆ। ਆ ਜਾ, ਇਹਨੂੰ ਵੱਢ ਕੇ ਟੁੱਕ ਕਰਕੇ ਲਾਈਏ ਫਿਰ।
ਡਾਇਰੈਕਟ ਹੀ ਜੋੜ ਦੇਣੀ ਆ।
ਹੂੰ। ਇਹਨਾਂ ਯਾਰ ਵੱਢੇ ਨਹੀਂ ਹੁੰਦੀਆਂ। ਆ ਜਾ, ਬਹਿ ਜਾ ਬੁੱਗੇ। ਖਿੱਚੇ ਤੋੜ ਦੇ ਇਹਨਾਂ ਨੂੰ। ਦੇ ਦੇ ਕਰਕੇ ਮੈਨੂੰ ਫੜਾ ਦੇ। ਦੇਖ ਤਾਂ ਇੱਧਰ ਜੋੜ ਦਿਖਾ। ਐਂ ਜੋੜ ਲਾਉਣਾ ਆਪਾਂ ਨੇ, ਕਿਹਾ ਬਾਈ ਤੋੜ ਤੋੜ ਕਰਕੇ। ਉਹ ਪਰਲਾ ਫੜਾ ਦੇ ਇੱਕ, ਇੱਕ ਉਹ ਪਰਲੀ ਫੜਾ ਦੇ ਤੋੜ ਕੇ ਖਿੱਚ ਕੇ। ਲਾ ਦੇ ਮੇਰਾ ਮਨ ਸ਼ੇਰ ਯਾਰ। ਕਰ ਦੇ ਕੌਣ ਇਹ ਤੋੜ ਦੇ ਨੌ ਨਾਲ। ਓਹੋ ਮੇਰੇ ਯਾਰ।
ਟੁੱਟੀ ਨਹੀਂ ਦੇਖ।
ਓਹੋ। ਸਾਡੇ ਨੌ ਚਾਕੂਆਂ ਵਰਗੇ ਬਾਈ, ਨੌ ਨਾਲ ਹੀ ਛਿੱਲਦੀ ਦਾ, ਹਨਾ ਵੀ? ਲਿਆ ਦੂਏ ਪਾਸੇ ਤੇ ਲਿਆ। ਆ ਜਾ ਹੁਣ। ਉੱਪਰ ਵੀ ਯਾਰ ਲਾਉਣੀ ਆ ਹਾਲੇ, ਉੱਪਰ ਵਾਲੀਆਂ ਰਹਿ ਗਈਆਂ ਆਪਾਂ ਨੇ। ਉੱਪਰ ਵੀ ਉਹ ਦੇਖ ਲੈ, ਉੱਪਰ ਐ ਸਿਰਾ ਗੁੰਮਟ ਤੱਕ ਉੱਪਰ ਨੇ ਲਾ ਕੇ ਆਉਣੀ ਆ ਬਾਈ। ਲੈ ਫੜਾਈ ਤਾਂ
ਯਾਰ।
ਚੱਲ ਬੰਦ ਕਰ।
ਤੂੰ ਹੀ ਹੈ, ਤੂੰ ਹੀ ਹੈ। ਸਾਰੇ ਚੱਲਦੇ।
ਦੇਖ ਆ ਕਿਹੜੀ ਨਹੀਂ ਚੱਲਦੀ, ਉਹ ਦੇਖ ਹੁਣ ਤੂੰ, ਕਿਹੜੀ ਨਹੀਂ ਚੱਲਦੀ ਐ ਦੇਖ ਲੈ।
ਸਾਰੇ ਹੀ ਚੱਲਦੇ ਆ।
ਠੀਕ ਆ, ਹੁਣ ਤਾਰਾਂ ਨੰਗੀਆਂ ਨਾ, ਪੈਰ ਨਾ ਰੱਖ ਲਿਓ, ਪੜਾਕੇ ਪਾ ਦੂੰਗਾ ਥੋੜੇ। ਓਕੇ ਨਾ ਹੁਣ ਸਾਰੀਆਂ?
ਪੂਰੀ ਯਾਰ ਘੱਟ ਚੱਲਦੀ ਪੂਰੀ ਘੱਟ ਚੱਲਦੀ।
ਹੈ। ਉਹ ਬਸ ਠੀਕ ਆ ਹੁਣ। ਠੀਕ ਆ। ਘੱਟ ਵੱਧ ਨੂੰ ਕੋਈ ਹੈਂ?
ਆ ਨਹੀਂ ਚੱਲੀ ਇੱਕ ਤੇਰੀ। ਤੇਰੀ ਤੇ ਲਿਆ ਚੱਲੀ ਇੱਕ।
ਸਾਲੇ ਵੀਡੀਓ ਚੱਲ ਰਹੀ ਹੈ ਵਿੱਚ, ਮੈਂ ਕਦੇ ਬੋਲੀ ਜਾਂਦਾ।
ਉਹ ਕੀ ਹੋ ਗਿਆ?
ਅਰੇ ਜੋੜ ਮੰਗਦੇ ਹੋ
ਹਾਂ। ਕਰਦੇ ਆ। ਕਿਆ ਚੱਕਰ ਪੈ ਗਿਆ ਨਾ?
ਇੰਨਾ ਡੇਰਾ ਨਾ ਲਾ ਕਰ, ਜੇ ਉੱਪਰ ਵੀ ਲਾਣੇ ਆ, ਛੇਤੀ ਮਿੰਟੋ ਮਿੰਟੀ ਕੰਮ ਕਰ।
ਯਾਰ ਇਹ ਦੇਖ।
ਆਹ ਛੱਡ ਤੂੰ, ਆਹ ਇੱਕ ਪਾਸੇ ਕੱਢ ਪਹਿਲਾਂ ਇਹਨਾਂ ਨੂੰ, ਛੱਡ ਦੇ। ਇਹ ਇੱਥੇ ਨੂੰ ਕੱਢ ਨਾ, ਭੁੱਖ
ਨਵੀਂ ਹੈ।
ਹੁਣ ਛਿੱਲ।
ਪਲਾਸ ਲਿਆ ਚੱਕ, ਇਹਨਾਂ ਨੂੰ ਵੱਢਣ ਦੇ, ਫੜਾਈ ਪਲਾਸ।
ਫੜਾਈ।
ਫੜਾ ਯਾਰ, ਪਲਾਸ ਫੜਾ।
ਹਾਂ, ਆਹੀ ਪੰਗੇ ਪੈਂਦੇ।
ਕੱਦੇ ਕੁ ਲੱਗੇ ਹੋਏ ਤੁਸੀਂ?
ਹੋ ਗਏ 4 ਕੁ ਘੰਟੇ। ਪਲਾ ਦੇ ਖੁੰਡਾ ਹੈਗਾ ਇਹ।
ਤੂੰ ਤਾਂ ਹੁਣੇ ਆਇਆ ਹੈਂ ਬਾਈ, ਤੂੰ ਤਾਂ ਹੁਣੇ ਆਇਆ।
ਕੌਣ?
ਆ ਤਾਂ ਮੇਰੇ ਨਾਲੇ ਆਇਆ।
ਆਹ ਨਹੀਂ ਆ ਵੀ ਮੈਂ ਕਦਾ ਜਦ ਪਹਿਲਾਂ ਉਹ ਲਾ ਰਿਹਾ ਤਾ, ਤੇਤੇ ਪਹਿਲਾਂ ਦਾ ਆਇਆ ਵਾ ਅੱਗੇ।
ਕੰਮ ਬਹੁਤ ਕਰਾਂਦਾ ਮੁੰਡਾ ਕਹਿੰਦੇ।
ਕੰਮ ਨੂੰ ਝੋਟਾ ਬਈ ਆਹ, ਕੰਮ ਨੂੰ ਨਾ ਪੁੱਛ ਇਹਨੂੰ, ਕਿਸਾਨ ਬੰਦਾ ਬੜਾ ਘੈਂਟ ਹੈ।
ਸਾਰੀ ਜਿੱਲ ਹੋ ਗਈ।
ਅਰੇ ਪਹਿਲਾਂ ਨਾ ਉੱਥੇ ਨਾ ਮੇਰੇ ਨਾਲ ਜਾਂ ਪਿਛਲੇ ਸਾਲ ਲਵਾਈਆਂ ਦੀਆਂ ਨੇ ਕਿਸਾਨ ਨੇ।
ਆ ਵੀ ਉਰੀ ਦਾ।
ਆਪਾਂ ਤਿੰਨੇ ਜਣੇ ਦੇ ਪਿਛਲੇ ਸਾਲ ਵੀ।
ਹੁਣ ਯਾਰ ਇਹ ਕਿਆ ਦੇਖਣਾ ਵੀ ਇਹਨੂੰ ਮੱਚ ਗਿਆ ਏ।
ਨਾਨਕ ਸਦਾ ਧਿਆਈਐ ਧਿਆਵਨ ਜੋਗ।
ਕੱਲੀ ਕੱਲੀ ਫੜਾ ਮੈਨੂੰ ਹੁਣ ਕਰਕੇ।
ਜਿਹ ਪ੍ਰਸਾਦ ਪਾਟ ਪਟੰਬਰ ਹੰਢਾਵੈ, ਤਿਸੇ ਤਿਆਗ ਕਤ ਅਵਰ ਲੋ ਪਾਵੈ।
ਕੱਲੀ ਕੱਲੀ ਦੇ ਹੁਣ ਮੈਨੂੰ, ਕੱਲੀ ਕੱਲੀ ਕੀ ਤਾਰ ਫੜਾ।
ਜੋ ਪ੍ਰਸਾਦ ਸੁਖ ਸੇ ਜਸ ਹੋਈਜੈ, ਮਨ ਆਠ ਪਹਿਰ ਤਾ ਕਾ ਜਸ ਗਹੀਜੈ। ਜੋ ਪ੍ਰਸਾਦ ਤੁਝ ਸਭ ਕੋ ਮਾਨੈ, ਮੁਖ ਤਾ ਕੋ ਜਸ। ਜੋ ਪ੍ਰਸਾਦ ਅਸਵ ਹਸਤ ਅਸਵਾਰੀ, ਮਨ ਤਿਸ ਪ੍ਰਭ ਕੋ ਕਬਹੂ ਨਾ ਵਿਸਾਰੀ। ਜੋ ਪ੍ਰਸਾਦ ਬਾਦ ਮਿਲਖਤ ਨਾ ਰਾਖ ਪ੍ਰਭ ਆਪਣੇ ਮਨਾ। ਜਿਨ ਤੇਰੇ